ਜਦੋਂ ਉਹਨਾਂ ਨੇ ਮੇਰੀ ਚੇਨ ਲਾ ਲਈ, ਮੈਂ ਉੱਥੇ ਰੌਲਾ ਪਾਉਣਾ ਸ਼ੁਰੂ ਕਰਤਾ ਮੇਰੀ ਚੇਨ ਲਾ ਲਈ, ਪਲੀਜ਼ ਇਹਨਾਂ ਨੂੰ ਫੜੋ ਕੋਈ।
ਹਾਂਜੀ। ਹਾਂਜੀ।
ਫਿਰ ਉਹਨੇ ਦੋ ਕੁ ਮਿੰਟ ਬਾਅਦ ਉਹਨੇ ਗੰਨ ਕੱਢ ਲਈ, ਉਹਨੇ ਮੈਨੂੰ ਦਿਖਾਣੀ ਸ਼ੁਰੂ ਕਰਤੀ।
ਗੁਰਦਾਸਪੁਰ ਹਨੂੰਮਾਨ ਚੌਂਕ 'ਚ ਸ਼ਰੇਆਮ ਲੁੱਟ ਦੀ ਹੋਈ ਵਾਰਦਾਤ। ਇੱਕ ਲੜਕੀ ਦੀ ਸ਼ਰੇਆਮ ਪਿਸਤੌਲ ਦਿਖਾ ਕੇ ਲੁਟੇਰੇ ਚੈਨੀ ਖੋਹ ਕੇ ਹੋਏ ਫਰਾਰ। ਲੜਕੀ ਨੇ ਪੂਰੀ ਦਲੇਰੀ ਨਾਲ ਲੁਟੇਰਿਆਂ ਦਾ ਕੀਤਾ ਪਿੱਛਾ। ਲੜਕੀ ਵੱਲੋਂ ਸਕੂਟੀ ਮਾਰ ਕੇ ਮੋਟਰਸਾਈਕਲ ਲੁਟੇਰਿਆਂ ਨੂੰ ਸੁੱਟਣ ਦੀ ਕੀਤੀ ਕੋਸ਼ਿਸ਼, ਪਰ ਲੁਟੇਰਿਆਂ ਵੱਲੋਂ ਪਿਸਤੌਲ ਦਿਖਾ ਕੇ ਲੜਕੀ ਨੂੰ ਡਰਾਇਆ ਧਮਕਾਇਆ ਅਤੇ ਫਿਰ ਮੌਕੇ ਤੋਂ ਹੋ ਗਏ ਫਰਾਰ। ਸੀਸੀਟੀਵੀ ਕੈਮਰਿਆਂ 'ਚ ਲੁਟੇਰਿਆਂ ਦੀਆਂ ਤਸਵੀਰਾਂ ਹੋਈਆਂ ਕੈਦ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਜਾਂਚ। ਲੋਕਾਂ 'ਚ ਇਸ ਵਾਰਦਾਤ ਨੂੰ ਲੈ ਕੇ ਰੋਸ ਅਤੇ ਭਾਰੀ ਗੁੱਸਾ। ਲੋਕਾਂ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਹੋ ਰਹੀਆਂ ਵਾਰਦਾਤਾਂ 'ਚ ਲੋਕ ਅਸੁਰੱਖਿਅਤ ਕਰ ਰਹੇ ਹਨ ਮਹਿਸੂਸ। ਮੌ- ਦਿਖਾਉਂਦੇ ਹਾਂ ਤੁਹਾਨੂੰ ਕੀ ਹੈ ਸਾਰਾ ਮਾਮਲਾ।
ਜਦੋਂ ਉਹਨਾਂ ਨੇ ਮੇਰੀ ਚੇਨ ਲਾ ਲਈ, ਮੈਂ ਉੱਥੇ ਰੌਲਾ ਪਾਉਣਾ ਸ਼ੁਰੂ ਕਰਤਾ, ਮੇਰੀ ਚੇਨ ਲਾ ਲਈ, ਪਲੀਜ਼ ਇਹਨਾਂ ਨੂੰ ਫੜੋ ਕੋਈ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਹਨੇ ਦੋ ਕੁ ਮਿੰਟ ਬਾਅਦ ਉਹਨੇ ਗੰਨ ਕੱਢ ਲਈ, ਉਹਨੇ ਮੈਨੂੰ ਦਿਖਾਣੀ ਸ਼ੁਰੂ ਕਰਤੀ।
ਤੁਰ ਪਿਆ ਸੀ ਉਹ, ਤੁਰ ਪਿਆ ਸੀ?
ਬਾਈਕ ਤੇ ਹੀ।
ਅੱਛਾ, ਬਾਈਕ ਤੇ, ਬਾਈਕ।
ਨਾ ਮੈਂ ਰੋਕੀ ਨਾ ਉਹਨਾਂ ਨੇ।
ਨਾ ਉਹਨਾਂ ਰੋਕਿਆ, ਅੱਛਾ।
ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ, ਉਹਨਾਂ ਨੇ ਮੈਨੂੰ ਕੰਟੀਨਿਊਸਲੀ ਗੰਨ ਦਿਖਾਈ ਗਏ, ਪਰ
ਕੀ ਹਾਲ ਆ ਪੁੱਤਰ?
ਦਿਖਾਈ ਗਏ।
ਮੈਂ ਤਾਂ ਵੀ ਫੋਲੋ ਕਰਦੀ ਰਹੀ।
ਅੱਛਾ ਜੀ।
ਜੇ ਮੈਂ ਡਿੱਗਦੀ ਨਾ, ਮੈਂ ਬੜੀ ਦੇਰ ਤੱਕ ਉਹਨਾਂ ਨੂੰ ਫੋਲੋ ਕਰਦੀ ਰਹੀ।
ਵੇ ਪਤਾ ਹੁੰਦਾ ਵਿਚਾਰਿਆਂ ਨੇ ਮਲਾ ਪਤਾ ਨੀ ਲੱਗਾ, ਲਾਹ ਕੇ ਲੈ ਗਿਆ। ਉਹਨੇ ਪਿੱਛਾ ਕੀਤਾ ਸਕੂਟਰੀ ਦਾ,
ਤੁਸੀਂ ਨਾ ਰੌਲਾ ਨਹੀਂ ਪਾਇਆ ਕਿ ਫੜੋ ਇਹ?
ਬੜੀ ਦੇਰ ਸਰ,
ਉਹਨੇ ਖੁੱਟ ਵੀ ਲਏ
ਅੱਛਾ
ਬੜੀ ਦੇਰ ਰੌਲਾ ਪਾਇਆ ਵਾ,
ਬੰਦੇ।
ਅੱਛਾ ਅੱਛਾ ਅੱਛਾ।
ਪਰ ਇੱਕ ਜਗ੍ਹਾ ਉਹਨਾਂ ਦੀ ਸਪੀਡ ਸਲੋ ਹੋਈ ਵੀ ਸੀ, ਪਰ ਉਹਨਾਂ ਨੂੰ ਕੋਈ ਫੜ ਨਹੀਂ ਪਾਇਆ।
ਅੱਛਾ ਜੀ।
ਉਹ ਬਾਈਕ ਤੇ ਸੀ, ਉਹਨਾਂ ਦੀ ਬਾਈਕ ਸਲੋ ਵੀ ਹੋਈ ਸੀ, ਬਟ ਉਹ ਫੜੇ ਨਹੀਂ ਗਏ।
ਬਾਈਕ ਤੇ। ਕਿਹੜੇ ਪਾਸੇ ਨੂੰ ਗਏ ਜੀ?
ਉਹਦੀ ਬਹਾਦਰੀ ਜਿਹੜੀ ਮਗਰ ਲੱਗ ਕੇ ਸਕੂਟਰੀ ਖੁੱਟ ਲਈ ਆ ਬੰਦਿਆਂ, ਪਰ ਹੁਣ
ਮੈਂ ਇਸ ਰੋਡ ਤੇ ਆ ਗਈ ਜਿੱਥੇ ਗੰਨੇ ਦਾ ਜੂਸ ਨਹੀਂ ਮਿਲਦਾ, ਉੱਥੋਂ
ਹਾਂਜੀ ਹਾਂਜੀ।
ਚੈਨੀ ਤਾਂ ਹੁਣ ਕੀ ਕਰਨੀ ਹੈ, ਪਰ ਆਪਣੀ ਜਾਨ ਤੇ ਠੀਕ ਹੈ।
ਤੱਕ ਮੈਂ ਉਹਨਾਂ ਨੂੰ ਫੋਲੋ ਕੀਤਾ। ਮੈਂ ਵੱਜ ਗਈ ਉਹਨਾਂ ਨਾਲ, ਮੈਂ ਡਿੱਗ ਗਈ।
ਅੱਛਾ, ਨਾਲ ਵੱਜ ਵੀ ਗਏ ਹੋ ਬਾਅਦ ਚ?
ਮੈਂ ਵੱਜ ਗਈ, ਮੈਂ ਤਾਂ ਹੀ ਤੇ ਡਿੱਗੀ ਆ, ਨਹੀਂ ਤੇ ਮੈਂ ਉਹਨਾਂ ਨੂੰ ਕਿੰਨੀ ਦੇਰ ਹੋਰ ਫੋਲੋ ਕਰਦੀ। ਮੈਂ ਉਹ ਤਾਂ ਵੀ ਰੌਲਾ ਪਾਉਂਦੀ ਰਹੀ ਹਾਂ, ਪਲੀਜ਼ ਇਹਨਾਂ ਨੂੰ ਕੋਈ ਫੜੋ, ਮੇਰੀ ਚੈਨੀ ਲਾ ਲਈ।
ਆ ਕਹਿੰਦੇ ਪਿਸਟਲ ਹੈ, ਪਿੱਛੇ ਦਾ ਕੁੜੀ ਕਹਿੰਦੀ ਪਿਸਟਲ ਉਹਨਾਂ ਕੋਲ ਆ। ਮੈਂ ਘਰ ਬੈਠਾ ਦਾ ਸੀ, ਇਹਦਾ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਚਾ- ਚਾ- ਆਇਓ ਚਾਚਾ ਜਲਦੀ ਗੀਤਾ ਭਵਨ ਰੋਡ ਤੇ, ਮੇਰੀ ਚੈਨੀ ਲਾਹ ਕੇ ਲੈ ਗਏ।
ਹਾਂ। ਹਾਂ।
ਜਦੋਂ ਮੈਂ ਇੱਥੇ ਪਹੁੰਚਿਆ, ਫੋਰਸ ਆਈ ਦੀ, ਸਾਰੇ ਐਸਐਚਓ ਸਾਹਿਬ ਸਾਰੇ ਆਏ ਦੇ ਸੀ।
ਹਾਂ।
ਉਹਨੂੰ ਮੈਂ ਪੁੱਛਿਆ, ਉਹ ਗੱਲ, ਉਹ ਕਹਿੰਦੀ ਮੇਰੀ ਉੱਥੋਂ ਚੈਨੀ ਲਾਹੀ ਆ।
ਹਾਂ।
ਚੈਨੀ ਲਾਹ ਕੇ ਤੇ ਮੈਂ ਉਹਦਾ ਪਿੱਛਾ ਕੀਤਾ ਬੜਾ, ਉਹਨਾਂ ਨੇ ਗੰਨ ਦਿਖਾਈ ਆ।
ਹਾਂ। ਹਾਂ।
ਉਹਨੇ ਗੰਨ ਦਿਖਾਉਂਦੀ ਵੀ ਨਹੀਂ ਡਰੀ, ਉਹ ਮਗਰ ਪਿੱਛਾ ਕਰਦੀ ਰਹੀ।
ਹਾਂ।
ਉਹਨੇ ਸਕੂਟਰੀ ਵੀ ਮਾਰ ਗਈ, ਉਹ ਆ ਮਾਰੀ ਵਿੱਚ, ਉਹ ਆਪੇ ਡਿੱਗ ਪਈ ਆ।
ਹਾਂ। ਹਾਂ। ਹਾਂ।
ਉਹ ਫਾਇਦਾ ਲੈ ਕੇ ਦੌੜ ਗਏ, ਕਿਸੇ ਨੇ ਹੱਥ ਨਹੀਂ ਪਾਇਆ ਗੰਨ ਕਰਕੇ ਵੀ ਉਹਦੇ ਕੋਲ ਗੰਨ ਹੈਗੀ ਆ।
ਹਾਂ। ਹਾਂ।
ਹਾਂਜੀ।
ਸਰ ਸਰ
ਇਹ ਦਿਨੇ ਕੋਈ ਬਾਰਾਂ ਕੁ ਦੇ ਵਿੱਚ ਹੈ।
ਪਰ ਸਰ, ਸ਼ਰੇਆਮ ਦੁਪਹਿਰੇ ਲੁੱਟ ਖੋਹ।
ਸ਼ਰੇਆਮ ਗੁੰਡਾਗਰਦੀ ਹੈ ਨਾ, ਬਦਮਾਸ਼ੀ ਹੈ।
ਕਿੱਥੇ ਦੀ ਘਟਨਾ ਹੋਈ ਹੈ ਇਹ?
ਇਹ ਗੀਤਾ ਭਵਨ ਰੋਡ।
ਨਹੀਂ, ਇਹ ਹਨੂੰਮਾਨ ਚੌਂਕ ਹੋਈ ਹੈ?
ਆਹ ਹਨੂੰਮਾਨ ਚੌਂਕ ਤੋਂ ਥੋੜੀ ਜਿਹੀ ਗਾਂਹ ਆ ਕੇ ਇੱਥੋਂ ਤੱਕ ਕੁੜੀ ਭੱਜੀ ਆ।
ਹਾਂ।
ਤੇ ਖੋਈ ਕਿੱਥੇ ਹੈ ਚੈਨੀ ਇਹਦੀ?
ਆ ਪਿੱਛੇ ਆ, ਪਤਾ ਨਹੀਂ ਕੀ ਨਾਂ, ਪਿੱਛੇ ਹਨੂੰਮਾਨ ਚੌਂਕ ਦੇ ਅੱਗੇ, ਗੀਤਾਪੁਰ ਰੋਡ ਦੇ ਪਿੱਛੇ।
ਹਾਂ ਹਾਂ
ਇਹ ਤੇ ਕੋਈ ਅੱਧਾ ਕੁ ਕਿਲੋਮੀਟਰ ਆ ਕੇ ਉਹਨੇ ਪਿੱਛਾ ਕੀਤਾ।
ਹਾਂ।
ਹਾਂਜੀ।
ਪਰ ਸ਼ਰੇਆਮ ਲੜਕੀ ਨੇ ਲੁੱਟ ਖੋਹ ਕੀਤੀ ਆ।
ਮੈਂ ਕਹਿੰਦਾ ਸ਼ਰੇਆਮ ਚੈਨੀ ਹੱਥ ਮਾਰਿਆ ਤੇ ਉਹਨੇ ਮ- ਮਗਰ ਦੌੜੀ ਆ।
ਫਿਰ ਜਦੋਂ ਪਿਸਤੌਲ ਦਿਖਾਇਆ ਤੇ ਲੜਕੀ ਫਿਰ ਡਰੀ ਸੀ।
ਫੇਰ ਵੀ ਨਹੀਂ ਡਰੀ ਨਾ।
ਹਾਂ।
ਉਹ ਕਹਿੰਦੀ ਮਾਰ ਦੇਣ ਗੋਲੀ, ਕੋਈ ਗੱਲ ਨਹੀਂ।
ਹਾਂ।
ਉਹਨੇ ਫਿਰ ਸਕੂਟਰੀ ਮਾਰੀ ਹੈ ਵਿੱਚ।
ਹਾਂ।
ਉਹ ਡਿੱਗ ਪਈ ਆ।
ਹਾਂ।
ਉਹ ਡਿੱਗ ਪਈ ਆ ਤੇ ਮੁੰਡੇ ਫਾੜਾ ਲਾ ਕੇ ਨਿਕਲ ਗਏ ਗਲੀਆਂ ਗਲੀ ਕਿਤੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਨੂੰ ਕਹਿਣਾ ਆ, ਉਹ ਕਹਿੰਦਾ ਵੀ ਏਦਾਂ ਸ਼ਰੇਆਮ ਦੇਣਾ ਨੇ ਇਹ ਘਟਨਾ ਚੰਗੀਆਂ ਮਤਲਬ ਵੀ ਦਿਨੇ ਦੁਪਹਿਰ ਚ ਐਡੇ ਮਤਲਬ ਮ- ਚੋਰ ਬਜ਼ਾਰੀ ਚੱਲਦੀ ਆ ਵੀ ਲੁੱਟ ਖੋਹਾਂ ਹੋ ਰਹੀਆਂ, ਚੈਨੀਆਂ ਲੱਥ ਰਹੀਆਂ, ਪਬਲਿਕ ਨੂੰ ਕੋਈ ਮਤਲਬ ਕੋਈ ਸੇਫ ਨਹੀਂ ਹੈਗਾ ਬੰਦਾ।